ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਫਿਰ ਨਵੀਆਂ ਗੱਲਾਂ ਬਾਤਾਂ ਦੇ ਨਾਲ ਤੁਹਾਡੇ ਨਾਲ ਪਾਵਾਂਗੇ ਆਪਾਂ ਸਾਂਝ। ਸੋ ਬਹੁਤ ਹੀ ਇੰਟਰਸਟਡ ਜਿਹਾ ਤੇ ਦਿਲਚਸਪ ਕਹਿ ਦਈਏ ਆਪਾਂ ਅੱਜ ਦਾ ਟੌਪਿਕ ਹੋਣ ਜਾ ਰਿਹਾ ਹੈਗਾ, ਕਿਉਂਕਿ ਤੁਸੀਂ ਕਈ ਦਿਨਾਂ ਤੋਂ ਵੇਟ ਕਰਦੇ ਪਏ ਸੀ, ਹੈ ਨਾ ਲਖਵੀਰ?
ਹਾਂਜੀ।
ਸਾਰੇ ਪੁੱਛਦੇ ਪਏ ਸੀਗੇ ਕਿ ਉਸ ਮੰਤਰ ਦਾ ਨਾਂ ਦੱਸੋ, ਹੈ ਨਾ? ਇਹੀ ਹੋਇਆ ਸੀ ਨਾ ਕਿ ਉਸ ਮੰਤਰ ਦਾ ਨਾਂ ਦੱਸੋ ਜਿਹਦੇ ਨਾਲ ਕਿ weight loss ਹੁੰਦਾ ਜਾਂ ਭਾਰ ਘਟਾਇਆ ਜਾ ਸਕਦਾ ਹੈ। ਸੋ ਸਮੇਂ 'ਚੋਂ ਸਮਾਂ ਕੱਢਦੇ ਹੋਏ ਅੱਜ ਫੇਰ ਤੁਹਾਡੇ ਲਈ ਅਸੀਂ ਕੁਝ ਨਵਾਂ ਲੈ ਕੇ ਆਏ ਹਾਂ। ਲਓ ਜੀ, ਅੱਜ ਆਪਣੇ ਘਰੇ ਨਿਕਲ ਰਿਹਾ ਖੋਆ। ਖੋਆ ਤੁਹਾਨੂੰ ਪਤਾ ਹੈ ਵੀ ਪੰਜਾਬੀਆਂ ਦੀ ਹੈਗੀ ਆ ਪਹਿਲੀ ਪਸੰਦ, ਪਰ ਨਾਲ ਨਾਲ ਇਹ ਵੀ ਹੈਗਾ ਕਿ ਜਿਹਨੇ weight ਘਟਾਉਣਾ ਬਈ, ਜਿਹੜੇ ਬੰਦੇ ਨੇ weight ਘਟਾਉਣਾ ਹੈਗਾ, ਉਹਦਾ ਖੋਆ ਖਾਣਾ ਮਨਾ ਹੈ। ਸੋ 10 ਕਿਲੋ ਦੁੱਧ ਦੇ ਵਿੱਚੋਂ ਆਪਾਂ ਖੋਆ ਕੱਢਿਆ ਅੱਜ। ਮੇਰੇ ਖਿਆਲ ਦੇ ਵਿੱਚ
ਪਾਣੀ ਨਾ ਪਾਣੀ ਹੋਰ ਉਹਨੇ।
2.5-3 ਕਿਲੋ ਖੋਆ ਨਿਕਲ ਗਿਆ ਹੋਊਗਾ, ਹੈ ਨਾ ਲਖਵੀਰ? ਲੱਗਦਾ ਵੀ।
ਹੋਊਗਾ 2.5 ਕਿਲੋ।
ਬਾਕੀ ਵੇਟ ਕਰਦੇ ਹਾਂ, ਹੁਣ ਦੇਖਦੇ ਹਾਂ ਵੀ ਕਿੰਨਾ ਕੁ ਖੋਆ ਨਿਕਲਿਆ ਹੈਗਾ। ਵਿੱਚ ਉਹਦੇ ਗਾਜਰਾਂ ਐਡ ਕਰੀਆਂ ਜਾਣਗੀਆਂ।
ਇਹ ਪੈਰ ਨਹੀਂ ਲਾਉਂਦੇ।
ਹਾਂ ਵੀ ਰਾਣੀ, ਤੂੰ ਵੀ ਖਾਏਂਗਾ ਰਾਣੀ?
ਇਹ ਤਾਂ ਖਾ ਹਟੀ, ਗਰਮ ਗਰਮ ਹੀ ਖਾ ਲਿਆ ਇਹਨੂੰ ਤਾਂ।
ਅੱਛਾ, ਲੈ ਵੀ ਹੁਣ ਇਹਦਾ ਆਪਾਂ ਕਰਾਂਗੇ weight ਵੀ ਕਿੰਨਾ ਕੁ ਨਿਕਲਿਆ। ਮੇਰੇ ਹਿਸਾਬ ਨਾਲ ਇਹ 2.5 ਦਾ ਗੇੜ ਹੋਣਾ ਹੀ ਹੋਣਾ ਹੈਗਾ, ਵੀ 2.5 ਕਿਲੋ ਤਾਂ ਹੋ ਹੀ ਜਾਣਾ। ਬਾਕੀ ਦੇਖੋ, ਵੇਟ ਕਰੇ ਤੋਂ ਪਤਾ ਲੱਗਦਾ ਵੀ ਕਿੰਨਾ ਇਹਦਾ weight ਰਹੂਗਾ।
ਇਹ ਦਾਣੇਦਾਰ ਜਿਹਾ ਹੁੰਦਾ ਜਿਹੜਾ ਆਪਾਂ ਮੁੱਲ ਦਾ ਲੈਂਦੇ ਹੁੰਦੇ ਆ, ਉਹ ਪਤਾ ਨਹੀਂ ਕਿਉਂ ਹਨਾ।
ਮੁੱਲ ਦਾ, ਹਾਂ ਇਹ ਗੱਲ ਹੈਗੀ ਆ ਲਖਵੀਰ, ਨਾ ਆਪਾਂ ਜਿਹੜਾ ਉਦੋਂ ਲਿਆ ਸੀਗਾ ਨਾ, ਵਧੀਆ ਨਹੀਂ ਸੀ ਉਹ। ਘਰ ਦੀ ਚੀਜ਼ ਵਰਗੀ ਸਰਦਾਰੀ ਨਹੀਂ ਹੈਗੀ ਬਈ ਮੈਂ ਤਾਂ ਇਹ।
ਉਹ ਪਤਾ ਨਹੀਂ ਇਹ ਦਾਣੇਦਾਰ ਜਿਹਾ ਹੁੰਦਾ, ਉਹ ਸਾਫ਼ ਜਿਹਾ ਪਤਾ ਨਹੀਂ ਕਿਉਂ ਹੋ ਜਾਂਦਾ ਹੈ, ਹੋਰ ਹੀ ਹੁੰਦਾ।
ਸੋ ਬਈ ਦੇਖੋ, ਖੋਆ ਦੇਖ ਕੇ ਕਿਤੇ ਤੁਹਾਡਾ ਮਨ ਬੇਈਮਾਨ ਵੀ ਨਾ ਹੋ ਜਾਏ ਸਾਰਿਆਂ ਦਾ। ਮੈਂ ਇਹ ਕਹਿਣਾ ਹੈਗਾ ਵੀ ਜਿਹਨੇ weight ਘਟਾਉਣਾ ਹੈਗਾ, ਉਹ ਬੰਦੇ ਦਾ ਖੋਆ ਖਾਣਾ, ਮੈਂ ਪਹਿਲਾਂ ਵੀ ਕਹਿ ਕੇ ਹਟਾਂ ਵੀ ਇਹ ਚੀਜ਼ਾਂ ਬੰਦ ਕਰਨੀਆਂ ਪੈਣਗੀਆਂ, ਠੀਕ ਹੈ ਨਾ।
ਲਓ ਭਾਈ।
ਲੈ ਵੀ ਦੇਖ ਸਿਮਰਿਆ। ਲਓ ਜੀ, ਕੰਡਾ ਕਰ ਲਿਆ ਔਨ ਆਪਾਂ ਨੇ। ਹੁਣ ਆਪਾਂ ਦੇਖਦੇ ਹਾਂ ਵੀ ਕਿੰਨਾ ਖੋਆ ਨਿਕਲਿਆ 10 kg ਦੁੱਧ ਦੇ ਵਿੱਚੋਂ। 400 ਗ੍ਰਾਮ ਦਾ ਰਹਿ ਗਿਆ ਆਪਣਾ ਇਹ ਬਾਟਾ ਜਿਹੜਾ ਮੈਂ ਕਿਹਾ ਸੀ ਨਾ ਵੀ 2.5 ਕਿਲੋ ਹੋਣਾ, 2 ਕਿਲੋ 400 ਗ੍ਰਾਮ ਹੋ ਗਿਆ ਬਈ। ਮੰਨ ਕੇ ਚੱਲੋ ਵੀ 2.5 ਕਿਲੋ ਹੀ ਹੋ ਗਿਆ। ਸੋ ਇਹ ਕਹਿੰਦੇ ਵੀ ਕਿਲੋ ਦੁੱਧ ਉਹ ਚੋਂ ਕੱਢ ਲਿਆ ਸੀਗਾ, 10 ਲੀਟਰ ਵਾਲੀ ਕੈਨੀ ਭਰੀ ਤੀ ਆਪਾਂ ਸੁਬਾਹ। ਸੋ 9 ਲੀਟਰ ਦੇ ਵਿੱਚੋਂ ਨਿਕਲਿਆ ਬਈ ਇਹ। 9 ਲੀਟਰ ਚੋਂ ਲੱਕੀ ਉਹੀ ਮੈਂ 2.5 ਕਿਹਾ ਸੀ ਨਾ, 2 ਕਿਲੋ 400 ਗ੍ਰਾਮ ਨਿਕਲਿਆ ਆ। ਸੋ ਬਾਈ ਦੇਖੋ ਤੁਸੀਂ ਇਹ ਮੰਨ ਕੇ ਚੱਲੋ ਵੀ
ਦੋ ਗਲਾਸ ਖਾ ਕੱਢ ਵੀ ਲਏ।
ਹੈ?
ਦੋ ਗਲਾਸ ਕੱਢ ਵੀ ਲਏ।
ਮਤਲਬ 2.5 ਲਾ ਲਓ, ਚਲੋ ਬਾਹਲਾ ਨਹੀਂ ਆਪਾਂ ਕਹਿੰਦੇ ਹੈਗੇ, 2.5 ਕਿਲੋ ਲਾ ਲਓ ਵੀ 2.5 ਕਿਲੋ ਨਿਕਲਿਆ ਗਿਆ। ਗੱਲ ਇਹ ਆ ਵੀ ਘਰ ਦੀ ਚੀਜ਼ ਉਹ ਵੀ ਹੈ ਨਾ, ਦੁੱਧ ਪਿਓਰ ਹੋਣਾ ਚਾਹੀਦਾ।
ਫੈਟ ਦਾ ਦੁੱਧ ਸੀਗਾ।
ਹਾਂ, ਸਾਰਾ ਵਧੀਆ ਸੀਗਾ, ਤਾਂ ਹੀ ਉਹ ਨਿਕਲਿਆ। ਇੱਕ ਦਿਨ ਅਸੀਂ ਨਾ ਥੋੜ੍ਹਾ ਜਿਹਾ ਬਾਜ਼ਾਰ ਚੋਂ ਲੈ ਲਿਆ ਕਿਤੇ, ਮੈਂ ਕਿਹਾ ਵੀ ਚੱਲ ਘਰੇ ਕਿੱਥੋਂ ਕੱਢਾਂਗੇ। ਤੇ ਉਦਣ ਮੈਂ ਦੇਖਿਆ ਵੀ ਜਦੋਂ ਅਸੀਂ ਉਹ ਗਰਮ ਕੀਤਾ, ਗਰਮ ਕਰਕੇ ਨਾ ਜਿਵੇਂ ਆਪਾਂ ਕਾਗਜ਼ ਨਹੀਂ ਖਾਂਦੇ ਹੁੰਦੇ, ਇਸ ਤਰ੍ਹਾਂ ਦਾ ਉਹਦਾ ਸਵਾਦ ਰਿਹਾ। ਤੇ ਉਹ ਮੰਤਰ ਬਾਰੇ ਤੁਹਾਨੂੰ ਦੱਸਾਂਗੇ। ਮੰਤਰ ਤੋਂ ਪਹਿਲਾਂ ਤੁਹਾਨੂੰ ਜਾਂ ਉਸ ਪ੍ਰੋਡਕਟ ਬਾਰੇ ਜਦੋਂ ਤੁਹਾਨੂੰ ਦੱਸਾਂਗੇ, ਉਸ ਤੋਂ ਪਹਿਲਾਂ ਕੁਝ ਕੁ ਗੱਲਾਂ ਤੁਹਾਡੇ ਨਾਲ ਪਹਿਲਾਂ ਜੋ ਡਿਸਐਡਵਾਂਟੇਜ ਦੇ ਵਿੱਚ ਨੇਗੀਆਂ, ਉਹ ਵੀ ਤੁਹਾਨੂੰ ਦੱਸਾਂਗੇ। ਸੋ ਲਖਵੀਰ, ਆਪਾਂ ਗੱਲ ਕਰ ਲਈਏ ਹੈ ਨਾ ਵੀ ਜਦ ਆਪਾਂ ਇਹ ਪ੍ਰੋਡਕਟ ਲਾ ਲਓ ਜਾਂ ਤੁਸੀਂ ਜਿਵੇਂ ਪ੍ਰੋਡਕਟ ਨਹੀਂ ਸੀ ਉਹ ਜਿਹੜਾ ਆਪਾਂ ਗ੍ਰੀਨ ਟੀ ਕਹਿੰਦੇ ਹਾਂ ਹੈ ਨਾ, ਵੀ ਆਪਾਂ ਨਹੀਂ ਵਰਤਿਆ ਸੀਗਾ, ਤਾਂ ਉਹਦੇ ਵਿੱਚ ਪਹਿਲਾਂ ਆਪਾਂ ਨੂੰ ਕੀ ਮਤਲਬ ਤੈਨੂੰ ਖੁਦ ਮੈਂ ਉਹ ਪੁੱਛਣਾ ਚਾਹੁੰਦਾ ਗਾ ਇੱਕ ਮਤਲਬ ਜਿਵੇਂ ਆਪਾਂ ਡਾਕਟਰ ਨਹੀਂ ਇੱਕ ਮਰੀਜ਼ ਨੂੰ ਪੁੱਛਦਾ ਹੈਗਾ ਵੀ ਕਿੱਦਾਂ ਦੀ ਕੀ ਪ੍ਰੋਬਲਮ ਆਉਂਦੀ ਸੀਗੀ ਉਦੋਂ?
ਹਾਂਜੀ ਹਾਂਜੀ। ਉਸ ਟਾਈਮ ਇਹ ਤਾਂ ਜੀ ਤੁਸੀਂ ਸਮਝ ਲਓ ਨਾ, ਇੱਕ ਤਾਂ ਤੁਰਨ 'ਚ ਦਿੱਕਤ ਬਹੁਤ ਜ਼ਿਆਦਾ ਆਉਂਦੀ ਸੀ ਨਾ, ਦਮ ਬਾਹਲਾ ਚੜ੍ਹ ਜਾਂਦਾ ਸੀਗਾ ਤੇ ਤੁਰੇ ਫਿਰ ਕੰਮ ਕਾਰ ਜਦੋਂ ਆਪਾਂ ਕਰਦੇ ਸੀ ਉਦੋਂ ਨਾ ਸਰੀਰ ਟੁੱਟਣ ਜਿਹਾ ਲੱਗ ਜਾਂਦਾ ਸੀਗਾ, ਥਕਾਵਟ।
ਸੁਸਤਪਣਾ ਜ਼ਿਆਦਾ ਰਹਿੰਦਾ ਸੀ ਹੈ ਨਾ, ਘੋਗੜ ਜਿਹਾ ਸਰੀਰ ਬਣ ਜਾਂਦਾ ਸੀ ਨਾ, ਜ਼ਿਆਦਾ ਲੇਡੀਜ਼ ਦੇ ਵਿੱਚ ਇਹੀ ਹੁੰਦਾ ਹੈ ਨਾ।
ਹਾਂਜੀ, ਵੀ ਐਂ ਰਹਿੰਦਾ ਸੀ ਨਾ ਵੀ ਆਹ ਕੰਮ ਜਿਹਾ ਕਰ ਲਈਏ ਤਾਂ ਪੈ ਜਾਈਏ ਹੈ ਨਾ, ਬਸ ਐਂ ਰਹਿੰਦਾ ਸੀ। ਪਰ ਹੁਣ ਨਹੀਂ ਹੈਗਾ ਇੱਦਾਂ ਦਾ ਸਰੀਰ, ਹੁਣ ਵਧੀਆ, ਬਹੁਤ ਵਧੀਆ ਰਿਜ਼ਲਟ ਆਇਆ ਗ੍ਰੀਨ ਟੀ ਦੇ ਨਾਲ।
ਜਾਂ ਫਿਰ ਮਤਲਬ ਸਰੀਰ ਦੇ ਵਿੱਚ ਸੁਸਤਪਣ ਜਾਂ ਚਮੜੀ ਹੈ ਜਿਹੜੀ ਹੈ ਨਾ, ਸਕਿਨ ਢਿੱਲੀ ਪੈ ਜਾਂਦੀ ਹੈ ਨਾ।
ਪੈ ਜਾਂਦੀ ਹੈ।
ਕਹਿਣ ਤੋਂ ਭਾਵ ਦੋਸਤੋ ਇਹ ਹੁੰਦਾ ਹੈਗਾ ਕਿ 30-35 ਕੁ ਸਾਲ ਦੀਆਂ ਸਾਡੀਆਂ ਭੈਣਾਂ, ਲੇਡੀਜ਼ ਦੇ ਵਿੱਚ ਇਹ ਜ਼ਿਆਦਾ ਪ੍ਰੋਬਲਮ ਹੈ।
ਹਾਂਜੀ।
ਉਹ ਇੱਦਾਂ ਲੱਗਣਗੀਆਂ ਜਿਵੇਂ ਕਿ ਉਹ 40-45 ਕੁ ਸਾਲ ਦੀ ਏਜ ਦੇ ਵਿੱਚ ਹੋਣ, ਹੈ ਨਾ।
ਹਾਂਜੀ।
ਕਿਉਂਕਿ ਕੁਝ ਕਾਰਨ, ਚਲੋ ਤੁਹਾਡੇ ਨਾਲ ਅਸੀਂ ਹਾਸਾ ਮਜ਼ਾਕ ਵੀ ਕਰ ਲੈਂਦੇ ਹਾਂ। ਹਰ ਇੱਕ ਚੀਜ਼ ਜੇ ਆਪਾਂ ਕਹੀਏ ਖਾਣ ਪੀਣ ਨਾਲ ਵੈਸੇ ਹੁੰਦਾ ਤਾਂ ਗੜਬੜ ਜ਼ਿਆਦਾ ਖਾਣ ਪੀਣ ਕਾਰਨ ਹੀ ਹੈ ਲਖਵੀਰ, ਹੈ ਨਾ?
ਹਾਂਜੀ।
ਕਿ ਕੁਝ ਕੁ ਪੇਟ ਨੂੰ ਆਪਾਂ ਮਤਲਬ ਇੱਕ ਡਸਟਬਿਨ ਬਣਾ ਦਿੰਦੇ ਹਾਂ। ਕਹਿਣ ਤੋਂ ਭਾਵ ਜਦੋਂ ਵੀ ਕੁਛ ਆਇਆ ਉਹ ਖਾ ਲਿਆ, ਮਤਲਬ ਉਹਦੇ ਵਿੱਚ ਕੋਈ ਆਪਾਂ ਕੋਈ ਲਿਹਾਜ਼ ਹੀ ਨਹੀਂ ਰੱਖਦੇ ਹੈਗੇ ਪੇਟ ਨਾਲ, ਹੈ ਨਾ?
ਹਾਂਜੀ।
ਦੇਸੀ ਖੰਡ ਨਹੀਂ ਮਿਲਣੀ, ਦੇਸੀ ਖੰਡ ਖਾ ਵੀ ਪੇਟ ਨੂੰ ਇੱਕ ਕਬਾੜਖਾਨਾ ਬਣਾ ਲੈਂਦੇ ਹਾਂ।
ਹਾਂਜੀ।
ਜਿਵੇਂ ਵੀ ਕੁਛ ਆ ਗਿਆ ਹੈ ਨਾ, ਉਹਨੂੰ ਆਪਾਂ ਵੀ ਖਾ ਲਓ ਬਸ, ਇੱਦਾਂ ਹੀ ਚੱਲਦਾ ਨਾ।
ਹਾਂਜੀ।
ਪੰਜਾਬ ਦੇ ਵਿੱਚ, ਹਾਂ, ਪੰਜਾਬ ਦੇ ਵਿੱਚ ਕੁਝ ਖਾਸ ਕਰਕੇ ਹੈ। ਬਾਕੀ ਜਿਵੇਂ ਹੁਣ ਆਹ ਸਰਦੀਆਂ ਦੇ ਦਿਨ ਆ ਗਏ ਦੋਸਤੋ, ਸੋ ਸਰਦੀਆਂ ਦੇ ਵਿੱਚ ਕੀ ਹੈਗਾ ਕਿ ਜਿਵੇਂ ਪਿੰਨੀਆਂ ਹੈ ਨਾ, ਜ਼ਿਆਦਾ ਖੋਆ ਕੱਢ ਲਓ, ਚੌਲਾਂ ਦੀਆਂ ਪਿੰਨੀਆਂ ਹੋ ਗਈਆਂ, ਪਤਾ ਹੀ ਨਹੀਂ ਗਾ ਜੋ ਜੋ ਵੀ ਹੈ ਨਾ ਸਿਆਲ ਦੇ ਵਿੱਚ ਪੰਜਾਬੀ ਬਾਕੀ ਊਂ ਵੀ ਖਾਣ ਪੀਣ ਦੇ ਸ਼ੌਕੀਨ ਹੁੰਦੇ ਆ।
ਹਾਂਜੀ, ਖੋਆ ਕੱਢ ਲਿਆ। ਚੌਲਾਂ ਦੀਆਂ ਪਿੰਨੀਆਂ ਹੋ ਹਾਂਜੀ,
ਕਿਸੇ ਨੇ ਗਜਰੇਲਾ ਖਾਣਾ, ਕੋਈ ਕਹਿੰਦਾ ਮੈਂ ਗਰਮ ਗੁਲਾਬ ਜਾਮਣ ਖਾਣੀ ਹੈ, ਹੈ ਨਾ, ਕੁਛ ਇਸ ਤਰ੍ਹਾਂ ਦਾ।
ਕਿ ਤੁਸੀਂ ਜ਼ਿਆਦਾ ਖਾਂਦੇ?
ਹਾਂਜੀ।
ਗਰਮ ਜ਼ਿਆਦਾ ਗੁਲਾਬ ਜਾਮਣ ਖਾਂਦੇ ਤੁਸੀਂ?
ਹਾਂਜੀ ਹਾਂਜੀ।
ਹਾਂਜੀ।
ਵੈਸੇ ਮੇਰਾ ਸਰੀਰ ਪਹਿਲਾਂ ਤੋਂ ਹੀ ਸੈੱਟ ਹੈਗਾ, ਪਰ ਪਹਿਲਾਂ ਅਸੀਂ ਕਬੱਡੀ ਵਗੈਰਾ ਖੇਡਦੇ ਰਹੇ ਹਾਂਗੇ, ਪਰ ਮੈਰਿਜ ਤੋਂ ਬਾਅਦ ਕੁਝ ਨਾ ਕੁਝ ਦਿੱਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਹੈ ਨਾ?
ਹਾਂਜੀ ਹਾਂਜੀ।
ਵੀ ਜਿਵੇਂ ਪੇਟ ਦਾ ਬਾਹਰ ਵੱਲ ਨੂੰ ਆਉਣਾ ਹੈ, ਕਿਉਂਕਿ ਉਹ ਲੋੜ ਤੋਂ ਵੱਧ ਡਾਈਟ ਜੋ ਬੇਫਾਲਤੂ ਦੇ ਵਿੱਚ ਖਾਣਾ, ਜਿਵੇਂ ਕਿ ਜ਼ਿਆਦਾ ਆਪਾਂ ਇਹ ਹੁੰਦਾ ਲਖਵੀਰ, ਜ਼ਿਆਦਾ ਆਪਾਂ ਡੈੱਡ ਫੂਡ ਲੈ ਲੈਂਦੇ ਹਾਂ।
ਹਾਂਜੀ।
ਡੈੱਡ ਫੂਡ ਉਹ ਹੁੰਦਾ ਹੈਗਾ ਜਿਹੜਾ ਫਾਸਟ ਫੂਡ ਹੈ ਨਾ, ਉਹ ਸਾਰਾ ਇੱਕ ਤਰ੍ਹਾਂ ਦਾ ਡੈੱਡ ਫੂਡ ਹੈ, ਜਿਹਨੇ ਜਾ ਕੇ ਪੇਟ ਦੇ ਵਿੱਚ ਹਫੜਾ ਦਫੜੀ ਮਚਾਉ। ਸੋ ਦੋਸਤੋ, ਗੱਲ ਕਰੀਏ ਕਿ ਜਿਹੜਾ ਡੈੱਡ ਫੂਡ ਹੈਗਾ ਉਹ ਪੇਟ ਦੇ ਅੰਦਰ ਜਾ ਕੇ ਬਹੁਤ ਜ਼ਿਆਦਾ ਹਫੜਾ ਦਫੜੀ ਕਰਦਾ ਹੈਗਾ, ਜਿਹਦਾ ਕਿ ਸਰੀਰ ਨੂੰ ਕੋਈ ਕੈਲੋਰੀ ਨਹੀਂ ਮਿਲਦੀ ਹੈਗੀ, ਠੀਕ ਹੈ ਨਾ, ਕੋਈ ਉਹਦੇ ਵਿੱਚ ਐਨਰਜੀ ਨਹੀਂ ਹੁੰਦੀ ਹੈਗੀ।
ਹਾਂਜੀ।
ਠੀਕ ਹੈ ਨਾ। ਸੋ ਐਨਰਜੀ ਕਿਹੜੀਆਂ ਚੀਜ਼ਾਂ ਦੇ ਵਿੱਚ ਹੁੰਦੀ ਹੈ, ਜਿਵੇਂ ਮੈਂ ਚਲੋ ਆਪਾਂ ਕਿਹੜਾ ਕੋਈ ਡਾਕਟਰ ਆਂਗੇ ਹੈ ਨਾ ਜਾਂ ਕੋਈ ਹੋਰ ਲਖਵੀਰ, ਅਸੀਂ ਆਪਣਾ ਮਤਲਬ ਭਾਰ ਘਟਾਇਆ, ਸਾਨੂੰ ਆਪਣੇ ਪਰਿਵਾਰ ਦੇ ਵਿੱਚ ਇੱਕ ਮੈਂਬਰ ਦਾ weight over ਜਿਹਾ ਲੱਗਿਆ, ਸਾਨੂੰ ਆਪਣੇ ਆਪ ਨੂੰ ਵੀ ਫੀਲਿੰਗ ਹੁੰਦਾ ਸੀ, ਤਾਂ ਇਹਨਾਂ ਨੂੰ ਵੀ ਹੁੰਦਾ ਸੀਗਾ।
ਮੈਨੂੰ ਬਹੁਤ ਜ਼ਿਆਦਾ ਹੁੰਦਾ ਸੀ ਵੀ ਐਂ ਔਖਾ ਜਿਹਾ ਲੱਗਦਾ ਹੁੰਦਾ ਨਾ ਵੀ ਇਹਨਾਂ ਦੀ ਤਾਂ ਸਰੀਰ ਇਹਨਾਂ ਦਾ ਫਿੱਟ ਜਿਹਾ ਸੀਗਾ, ਪਰ ਮੈਂ ਤਾਂ ਕੁਛ ਜ਼ਿਆਦਾ ਹੀ ਹੋ ਗਈ ਸੀ ਨਾ ਲੋੜ ਤੋਂ ਵੱਧ, ਤੇ ਇੱਕ ਮੰਜੇ ਤੇ ਬੈਠਣ ਤੁਹਾਨੂੰ ਪਤਾ ਪੈਰ ਦਾ ਕਰਕੇ ਨਾ ਉਹ ਜ਼ਿਆਦਾ ਹੋ ਗਿਆ ਸੀ weight ਮੇਰਾ।
ਉਹ ਫਿਰ ਨਾ ਕੀ ਹੈਗਾ, ਜਿਵੇਂ ਮਤਲਬ ਕਈ ਵਾਰ ਤਾਂ ਘਰੋਂ ਬਾਹਰ ਨਿਕਲਣ ਦੇ ਵਿੱਚ ਵੀ ਸ਼ਰਮ ਆਉਂਦੀ ਹੈਗੀ, ਠੀਕ ਹੈ ਨਾ। ਤੁਹਾਡੇ ਮਨ ਦਾ ਇੱਕ ਵਿਸ਼ਵਾਸ ਹੋਣਾ ਚਾਹੀਦਾ ਕਿ ਤੁਸੀਂ weight loss ਕਰਨਾ। ਮੈਂ ਪੱਕਾ ਦਾਅਵੇ ਨਾਲ ਕਹਿ ਸਕਦਾ 30-35 ਕਿਲੋ ਤੱਕ ਵਜ਼ਨ ਵੀ ਘਟਾ ਸਕਦੇ ਹੋ।
ਘਟ ਸਕਦਾ, ਹਾਂਜੀ, ਆਰਾਮ ਨਾਲ ਘਟ ਜੂ।
ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਤੁਸੀਂ ਸਾਡੀ ਗੱਲ ਨੂੰ ਭਾਵੇਂ ਹਾਸੋ ਹੀਣੀ ਲਾਉਂਗੇ, 30-35 ਕਿਲੋ ਤੱਕ ਵਜ਼ਨ ਘਟਾ ਸਕਦੇ ਹੋਗੇ। ਸੋ ਦੋਸਤੋ, ਗੱਲ ਕਰ ਲਈਏ ਕਿ ਉਸ ਪ੍ਰੋਡਕਟ ਦਾ ਨਾਮ ਕੀ ਹੈਗਾ। ਸੋ ਲਖਵੀਰ ਦਿਖਾਇਓ ਜੀ। ਲਓ ਜੀ, ਖੋਏ ਦੇ ਵਿੱਚ ਗਾਜਰ ਕਰੀ ਜਾਊਗੀ ਮੈਲਟ। ਗਾਜਰ ਮੈਲਟ ਕਰਨ ਤੋਂ ਪਹਿਲਾਂ ਗਾਜਰ ਦਾ ਪਾਣੀ ਜਿਹੜਾ ਕੱਢ ਕੇ ਨਾ ਇਹਨੂੰ ਇੱਕ ਵਾਰੀ ਭੁੰਨਿਆ ਜਾਊਗਾ। ਅੱਜ ਇਹਦੇ ਰੁਪਿੰਦਰ ਦੇ ਬਿਮਾਰ ਹੋਣ ਕਰਕੇ ਨਾ ਇਹਨੂੰ ਅਸੀਂ ਮੈਡੀਸਨ ਅਜੇ ਦਵਾ ਕੇ ਲੈ ਕੇ ਆਉਣੀ ਆ, ਲੈ ਕੇ ਜਾਣਾ ਸ਼ਹਿਰ ਧਨੌਲਾ, ਤੇ ਇਹਦੇ ਬਿਮਾਰ ਹੋਣ ਕਰਕੇ ਸਾਥੋਂ ਅੱਜ ਸੁਬਾਹ ਗੇੜਾ ਲੱਗਿਆ ਨਹੀਂ ਹੈ। ਸੋ ਤਾਂ ਕਰਕੇ ਅੱਜ ਘਰ ਤੋਂ ਹੀ ਵੀਡੀਓ ਸ਼ੂਟ ਕਰ ਰਹੇ ਹਾਂ।
ਲਓ ਜੀ।
ਇਹ ਪ੍ਰੋਡਕਟ ਹੈ ਜਿਹੜਾ ਨਾ, ਤੁਸੀਂ ਇਹ ਲੈ ਸਕਦੇ ਹੋ, ਛੋਟੇ ਬੱਚੇ ਵੀ ਇਸ ਨੂੰ ਵਰਤ ਸਕਦੇ ਆ ਜਿਹਦੇ ਤੇਜ਼ਾਬ ਵਗੈਰਾ ਜ਼ਿਆਦਾ ਬਣਦਾ ਹੈਗਾ।
ਹਾਂਜੀ, ਵਰਤ ਸਕਦੇ।
ਸੋ ਇਹ ਵਾਲੀ ਗ੍ਰੀਨ ਟੀ ਹੈ ਦੋਸਤੋ, ਠੀਕ ਹੈ ਨਾ। ਇਹਦਾ ਸਕਰੀਨਸ਼ਾਟ ਲੈ ਲਿਓ ਜਾਂ ਜਿਵੇਂ ਵੀ ਤੁਹਾਨੂੰ ਠੀਕ ਲੱਗਦਾ। ਸੋ ਇਹਦੇ ਵਿੱਚ 60 ਟੈਬਲੇਟ ਟਾਈਪ ਨੇਗੀਆਂ, ਕੁਛ ਇਸ ਤਰ੍ਹਾਂ ਦਾ ਪ੍ਰੋਡਕਟ ਹੈ ਇਹ, ਦਿਖਾ ਵੀ ਦਿੰਦੇ ਹਾਂ।
ਜਦੋਂ ਇਹਨੂੰ ਪਾਣੀ ਦੇ ਵਿੱਚ ਪਾਉਂਗੇ ਨਾ, ਤੁਹਾਨੂੰ ਪ੍ਰੈਕਟੀਕਲ ਹੁਣੀ ਦਿਖਾਉਂਦੇ ਆਪਾਂ, ਬਸ 1 ਮਿੰਟ ਲਈ ਵੇਟ ਕਰੋ।
ਇਹਨੂੰ ਤੁਸੀਂ ਪਾਣੀ ਨੂੰ ਨਾ ਚੰਗੀ ਤਰ੍ਹਾਂ
ਲਖਵੀਰ, ਇੱਕ ਤੁਸੀਂ ਗਰਮ ਪਾਣੀ ਲੈ ਕੇ ਆਓ ਪਹਿਲਾਂ।
ਤੇ ਉਬਾਲਾ ਨਾ ਰਿੱਝਣਾ, ਪਾਣੀ ਨੂੰ ਉਬਾਲ ਲਓ ਪਹਿਲਾਂ, ਉਹਦੇ ਵਿੱਚ ਇੱਕ ਸਿੱਟਣੀ ਹੈਗੀ।
ਹਾਂ, ਬਸ 1 ਮਿੰਟ ਦੇ ਵਿੱਚ ਹੀ ਤੁਹਾਨੂੰ ਸਾਰਾ ਪ੍ਰੈਕਟੀਕਲੀ ਦਿਖਾਉਂਦੇ ਹਾਂ।
ਨਹੀਂ
ਲਓ ਜੀ, ਥੋੜ੍ਹਾ ਜਿਹਾ ਗਰਮ ਪਾਣੀ ਆਪਾਂ ਲਵਾਂਗੇ। ਲਖਵੀਰ ਨੇ ਕੇਟਲ ਦੇ ਵਿੱਚ ਪਾਣੀ ਗਰਮ ਕਰ ਲਿਆ। ਲਖਵੀਰ ਲੈ ਕੇ ਆਇਓ, ਕਿਉਂਕਿ ਅੱਜ ਤੁਹਾਨੂੰ ਕਈ ਮੈਸੇਜ ਆਏ ਸੀ ਤੁਹਾਡੇ, ਤੇ ਅੱਜ ਤੁਹਾਨੂੰ ਇਹ ਸਾਰਾ ਅਸੀਂ ਪ੍ਰੈਕਟੀਕਲੀ ਹੀ ਦਿਖਾਵਾਂਗੇ।
ਪਾਣੀ ਦੇਖੋ ਜੀ, ਇਹ ਰਿੱਝਣ ਲੱਗ ਗਿਆ ਪਾਣੀ। ਪਾਣੀ ਨੂੰ ਆਪਾਂ ਰਿੰਨਣਾ ਗਾ, ਮਤਲਬ ਕਿ ਠੰਡੇ ਪਾਣੀ 'ਚ ਜਾਂ ਕੋਸੇ ਪਾਣੀ ਵਿੱਚ ਨਹੀਂ ਇਹ ਪਾਉਣੀ ਹੈਗੀ। ਇਹ ਪਾਣੀ ਉਬਾਲੇ ਦੇਣ ਲੱਗ ਗਿਆ, ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ ਇਹਨੂੰ ਆਪਾਂ।
ਔਰ ਜਦੋਂ ਬੋਇਲ ਹੋ ਗਿਆ ਪਾਣੀ, ਗਰਮ ਹੋ ਗਿਆ ਹੈ ਨਾ, ਕਹਿਣ ਤੋਂ ਭਾਵ ਇੱਦਾਂ ਵੀ ਤੁਸੀਂ ਸੁਬਾਹ ਉੱਠਣਾ ਹੈਗਾ, ਸੁਬਾਹ ਉੱਠ ਕੇ ਭਾਵੇਂ ਆਪਾਂ ਚੁੱਲ੍ਹੇ 'ਤੇ ਗਰਮ ਕਰਦੇ ਹਾਂ ਜਾਂ ਕਿਵੇਂ ਵੀ ਹੈ, ਤੁਸੀਂ ਇੱਕ ਕੱਪ ਪਾਣੀ ਲਓਗੇ, ਠੀਕ ਹੈ ਨਾ, ਬਸ ਇੰਨਾ ਕੁ ਪਾਣੀ ਲੈਣਾ ਆਪਾਂ ਨੇ।
ਹਾਂਜੀ ਹਾਂਜੀ
ਸੋ ਦੋਸਤੋ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਅੱਜ ਅਸੀਂ ਤੁਹਾਨੂੰ ਉਹ ਧਮਾਕੇਦਾਰ ਇੰਟਰਵਿਊ ਤੁਹਾਡੀ ਕਰਾਵਾਂਗੇ ਜਿਹਦੇ ਨਾਲ ਕਿ ਤੁਹਾਡਾ ਤੇਜ਼ਾਬੀਪਣ ਵੀ ਖਤਮ ਹੋ ਜਾਏਗਾ।
ਹਾਂਜੀ ਹਾਂਜੀ
ਕੋਈ ਜਿਵੇਂ ਪੇਟ ਗੈਸ ਵੀ ਬਹੁਤਿਆਂ ਨੂੰ ਬਣਦੀ ਹੈ ਨਾ ਲਖਵੀਰ, ਉਹ ਚੀਜ਼ਾਂ ਵੀ ਸਭ ਖਤਮ ਹੋ ਜਾਣੀਆਂ ਨੇ ਸੱਚ ਨਾਲ।
ਹਾਂਜੀ ਹਾਂਜੀ।
ਛੋਟੇ ਬੱਚਿਆਂ ਦੇ ਵਿੱਚ ਮਤਲਬ ਤੁਸੀਂ ਇਹ ਦੇ ਸਕਦੇ ਹੋ।
ਲਓ ਜੀ, ਆਪਾਂ ਤੁਹਾਨੂੰ ਦਿਖਾਈਏ ਫਿਰ ਪਾਣੀ ਨਾ ਆਪਣਾ ਠੰਡਾ ਹੋ ਜਾਏ ਨਾ।
ਤੁਹਾਨੂੰ ਪ੍ਰੈਕਟੀਕਲੀ ਤੁਸੀਂ ਦੇਖੋ,
ਆਹ ਇੱਕ ਆਪਾਂ ਟੈਬਲੇਟ ਲੈ ਲਈ, ਆਹ ਪਾ ਦਿੰਦੇ ਹਾਂ।
ਇਹ ਟੈਬਲੇਟ ਆਪਾਂ ਹੁਣ ਇਸ ਪਾਣੀ ਦੇ ਵਿੱਚ ਪਾਵਾਂਗੇ, ਤੁਸੀਂ ਇਹਦਾ ਰਿਜ਼ਲਟ ਦੇਖੋ, ਤੁਸੀਂ ਦੇਖ ਸਕਦੇ ਹੋ ਕਿਵੇਂ ਉਬਲਦਾ ਹੈ ਨਾ। ਫਿਰ ਇਹ ਲਖਵੀਰ ਜਦੋਂ ਪੀਣਾ ਹੁੰਦਾ ਗਾ, ਕਿੱਦਾਂ ਪੀਆ ਜਾਂਦਾ?
ਇਹ ਬਸ ਆਪਾਂ ਜਿਵੇਂ ਚਾਹ ਜਿੰਨੀ ਕੁ ਆਪਾਂ ਗਰਮ ਪੀਂਦੇ ਹਨਾ, ਉਦਾਂ ਹੀ ਪੀ ਲਓ ਜਿੰਨੀ ਕੁ ਆਪਾਂ ਚਾਹ।
ਓਕੇ।
ਹਾਂਜੀ।
ਸੋ ਬਸ ਇਹ ਤੁਸੀਂ ਦਿਨ ਦੇ ਵਿੱਚ 3 ਜਾਂ 4 ਟੈਬਲੇਟ ਨੇਗੀਆਂ ਜਿਹੜੀਆਂ ਤੁਸੀਂ ਮਤਲਬ ਲੈ ਸਕਦੇ ਹੋ ਕੁਝ ਇਸ ਤਰ੍ਹਾਂ ਦਾ।
ਇਹ ਦੇਖੋ, ਇਦਾਂ ਦੀ ਝੱਗ ਜੀ ਬਣ ਜਾਂਦੀ ਹੈ, ਉਬਾਲ ਆ ਜਾਂਦਾ ਇਹਨੂੰ।
ਪੀਣ ਦੇ ਵਿੱਚ ਟੇਸਟ ਸਾਰਾ ਗ੍ਰੀਨ ਟੀ ਨਾਲ ਦਾ ਹੀ ਹੈਗਾ। ਸੋ ਇਹ ਸੀਗਾ ਉਹ ਫਾਰਮੂਲਾ ਦੋਸਤੋ, ਜਿਹਨੂੰ ਤੁਸੀਂ ਬੇਝਿਜਕ ਮਤਲਬ ਆਪਦੇ ਸਰੀਰ ਦੇ ਉੱਪਰ ਲਾਗੂ ਕਰ ਸਕਦੇ ਹੋ, ਵਰਤ ਸਕਦੇ ਹੋ।
ਹਾਂਜੀ
ਬਹੁਤ ਵਧੀਆ ਰਿਜ਼ਲਟ ਨੇਗੇ। ਜਿਵੇਂ ਮੈਂ ਕਿਹਾ ਹੈਗਾ ਵੀ 30 ਤੋਂ 35 ਕਿਲੋ ਵਜਨ ਤੁਸੀਂ ਘਟਾ ਸਕਦੇ ਹੋ ਆਰਾਮ ਦੇ ਨਾਲ। ਕੁਝ ਭੈਣਾਂ ਦੇ ਤਾਂ ਜੀਭ ਦੰਦਾਂ ਥੱਲੇ ਆ ਗਈ ਹੋਣੀ ਆ ਵੀ ਪਤਾ ਨਹੀਂ ਲਖਵੀਰ ਹੋਣੀ ਵਿਊ ਲੈਣ ਦੇ ਚੱਕਰ ਦੇ ਵਿੱਚ ਮਤਲਬ ਇਹ ਸਾਰਾ ਹੈ ਨਾ ਕਰ ਰਹੇ ਨੇ, ਪਰ ਇਹ ਰਿਐਲਿਟੀ ਦੇ ਵਿੱਚ ਹੈਗਾ।
ਹਾਂਜੀ
ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ। ਜੇ ਤੁਹਾਡਾ ਮਨ ਦੀ ਪਾਵਰ ਤੁਹਾਡੀ ਤਾਕਤਵਰ ਆ, ਤੁਸੀਂ ਮਤਲਬ ਥੱਕ ਗਏ ਹੋ ਹੈ ਨਾ ਲਖਵੀਰ, ਇੱਦਾਂ ਹੀ ਹੈ ਨਾ, ਤੁਸੀਂ ਥੱਕ ਗਏ ਹੋਵੋਗੇ ਵੀ ਤੁਹਾਨੂੰ ਲੱਗਦਾ ਵੀ ਯਾਰ ਸਭ ਕੁਝ ਜ਼ਿੰਦਗੀ ਦੇ ਵਿੱਚ ਬੋਰਿੰਗ ਹੈ, ਇਹ ਬੋਰ ਹੋ ਰਹੇ ਹਾਂ ਅਸੀਂ ਹੈ ਨਾ, ਕਿਉਂਕਿ ਬੋਰਿੰਗ ਹੀ ਹੋ ਜਾਂਦੀ ਹੈ ਨਾ ਜ਼ਿੰਦਗੀ ਇੱਦਾਂ ਦੀ।
ਹਾਂਜੀ ਹਾਂਜੀ ਹਾਂਜੀ। ਮੈਨੂੰ ਐਂ ਲੱਗਦਾ ਨਹੀਂ ਹੈਗਾ ਸੀ ਵੀ ਮੇਰਾ ਕਦੇ ਵੀ weight ਘੱਟ ਨਹੀਂ ਸਕਦਾ, ਮੈਨੂੰ ਐਂ ਲੱਗਦਾ ਵੀ ਮੇਰੇ weight ਨਹੀਂ ਘੱਟਦਾ ਹੈਗਾ ਗਾ।
ਮੇਰੇ ਖਿਆਲ 'ਚ ਲਖਵੀਰ ਜੇ ਗੱਲ ਕਰੀਏ ਮੈਰਿਜ ਵੇਲੇ ਤਾਂ, ਮੈਰਿਜ ਟਾਈਮ ਤਾਂ ਹੈ ਨਾ weight 47 48 kilo ਸੀ ਹੈ ਨਾ, ਉਦੋਂ ਵਜ਼ਨ ਬਹੁਤ ਜ਼ਿਆਦਾ ਘੱਟ ਸੀਗਾ।
ਹਾਂਜੀ, ਉਦੋਂ ਤਾਂ ਮੈਂ ਪਤਲੀ ਸੀ। ਹਾਂਜੀ
ਪਰ ਬਾਅਦ ਦੇ ਵਿੱਚ ਕੀ ਹੈਗਾ, ਕੁਝ ਜਦੋਂ ਮਤਲਬ ਪ੍ਰੈਗਨੈਂਸੀ ਵਗੈਰਾ ਹੋ ਜਾਂਦੀ ਹੈ ਨਾ ਥੋੜ੍ਹਾ ਜਿਹਾ, ਉਸ ਤੋਂ ਬਾਅਦ ਇਹ ਕੰਮ ਥੋੜ੍ਹਾ ਜਿਹਾ ਵੱਧ ਹੋ ਜਾਂਦਾ, ਕਿਉਂਕਿ ਸਰੀਰ 'ਤੇ ਓਨਾ ਧਿਆਨ ਹੀ ਨਹੀਂ ਦਿੱਤਾ ਜਾਂਦਾ, ਕਿਉਂਕਿ ਕਈ ਭੈਣਾਂ ਕੋਲ ਕੰਮ ਹੀ ਇੰਨਾ ਜ਼ਿਆਦਾ ਹੈਗਾ।
ਹਾਂਜੀ ਹਾਂਜੀ ਹਾਂਜੀ
ਤੇ ਉਹ ਕਹਿੰਦੇ ਨੇ ਵੀ ਸਾਨੂੰ ਵਿਹਲ ਹੀ ਨਹੀਂ ਰਹਿੰਦੀ, ਜਾਂ ਉਹ ਕਹਿੰਦੇ ਨੇ ਅਸੀਂ ਲੋੜ ਤੋਂ ਵੱਧ ਕੰਮ ਕਰਦੇ ਹਾਂ ਪਰ ਫੈਟ ਨਹੀਂ ਘਟਦੀ ਹੈਗੀ।
ਘਟਦੀ, ਹਾਂਜੀ।
ਫੈਟ ਨੂੰ ਘਟਾਉਣ ਦਾ ਇਹ ਫਾਰਮੂਲਾ ਬਹੁਤ ਸੋਹਣਾ ਹੈਗਾ, ਤੁਸੀਂ ਵਰਤੋ। ਅੱਜ ਆਪਾਂ ਵੀ ਟੇਸਟ ਕਰਕੇ ਦੇਖਦੇ ਹਾਂ। ਤੇ ਸੱਚ ਇੱਕ ਮੈਂ ਇਹਦਾ ਟੇਸਟ ਦੇਖਦਾ, ਉਹ ਚੀਨੀ ਬਾਰੇ ਦੱਸੋ ਵੀ ਚੀਨੀ ਦੇ ਕੱਪ 'ਚ।
ਹਾਂਜੀ, ਇਹ ਜਿਹੜੀ ਤੁਸੀਂ ਆਪਾਂ ਸਟੀਲ ਦਾ ਕੱਪ ਨਹੀਂ, ਗਲਾਸ ਨਹੀਂ ਕੋਈ ਲੈਣਾ ਨਾ, ਮਤਲਬ ਕਿ ਜਿਵੇਂ ਇਹ ਚੀਨੀ ਦਾ ਕੱਪ ਹੈਗਾ ਤੇ ਇਹ ਚੀਨੀ ਦੇ ਕੱਪ 'ਚ ਹੀ ਪੀਤੀ ਜਾਂਦੀ ਹੈਗੀ।
ਅੱਛਾ, ਉਹ ਦੱਸਿਆ ਗਿਆ ਵੀ ਚੀਨੀ ਦੇ ਕੱਪ 'ਚ।
ਹਾਂਜੀ, ਚੀਨੀ ਦੇ ਕੱਪ 'ਚ ਇਹ ਪੀਤੀ ਜਾਂਦੀ ਹੈ। ਤੇ ਤੁਸੀਂ ਕਹੋਗੇ ਕਿ ਕੱਪ ਦਾ ਡੰਡੀ ਨਹੀਂ ਹੈਗੀ, ਬੱਚਿਆਂ ਨੇ ਡੇਗਤਾ ਸੀ ਕੱਪ ਨੀਚੇ।
ਪੀਣ 'ਚ ਵੀ ਵਧੀਆ ਹੈ ਨਾ, ਠੀਕ ਹੈ।
ਹਾਂ, ਟੇਸਟ ਵਧੀਆ ਇਹ।
ਜਿਵੇਂ ਨਾ ਜਿਵੇਂ ਆਪਣਾ ਹਾਜਮੋਲਾ ਹੁੰਦਾ ਹੈ ਨਾ, ਹਾਜਮੋਲੇ ਦੀ ਗੋਲੀ ਖਾ ਲਓ ਤੁਸੀਂ, ਬਿਲਕੁਲ ਉੱਦਾਂ ਦੀ ਇਹਦਾ ਟੇਸਟ ਹੈਗਾ।
ਹਾਂਜੀ, ਉਸ ਤਰ੍ਹਾਂ ਹੀ।
ਸੋ ਵੀ ਮਿੱਤਰੋ, ਸਾਡੇ ਭਰਾਵੋ ਤੇ ਭੈਣੋ, ਤੁਸੀਂ ਬਹੁਤ ਸਾਰੇ ਕਮੈਂਟ ਕੀਤੇ ਕਿ ਸਾਨੂੰ ਉਸ ਪ੍ਰੋਡਕਟ ਜਾਂ ਉਸ ਮੰਤਰ ਦੇ ਬਾਰੇ ਦੱਸੋ ਕਿ ਕੀ ਗੱਲਬਾਤ ਹੈ। ਸੋ ਇਹ ਮੰਤਰ ਸੀਗਾ। ਬਾਕੀ 3 ਤੋਂ 4 ਕਿਲੋਮੀਟਰ ਜਿਹੜੀ ਸੈਰ ਹੈ ਉਹ ਲਾਜ਼ਮੀ ਹੈ ਇਹਦੇ ਵਿੱਚ।
ਉਹ ਲਾਜ਼ਮੀ ਹੈ, ਉਹ ਕਰਨੀ ਜ਼ਰੂਰੀ ਹੈ ਸੁਣਨ ਨਾਲ।
ਹਾਂ, ਸੈਰ ਤੁਸੀਂ ਘੱਟੋ ਘੱਟ 3 ਤੋਂ 4 ਕਿਲੋਮੀਟਰ ਲਾਜ਼ਮੀ ਕਰੋਗੇ, ਜਿਹਦੇ ਨਾਲ ਤੁਹਾਡਾ
40% ਇਹਨੇ ਕੰਮ ਕਰਨਾ ਤੇ 60% ਆਪਣੀ ਜਿਹੜੀ ਸੈਰ ਕਰਨੀ
ਜਿਹੜੀ ਸਵੇਰ ਦੀ ਸੈਰ ਹੈ ਨਾ, ਉਹ ਕਿਸੇ ਟਾਈਮ ਵੀ ਕਰ ਲਓ, ਕਿਹੜਾ ਕੋਈ ਜਦੋਂ ਤੁਹਾਡੇ ਕੋਲ ਸਮਾਂ ਹੈਗਾ। 3-4 ਕਿਲੋਮੀਟਰ ਕੱਢੋ।
ਅੱਜ ਸਾਡੇ ਕੋਲ ਤਾਂ ਸਮਾਂ ਹੈ ਨਹੀਂ, ਅਸੀਂ ਗਏ ਨਹੀਂ ਹੈਗੇ ਸੀਗੇ। ਚੱਲ ਵੀ ਘਰੇ ਅਸੀਂ ਉਹ ਕਰ ਲਿਆ ਨਾ।
ਤੇ ਉਹਦੇ ਵਿੱਚ ਕੀ ਆਪਾਂ ਨੂੰ ਕਈ ਦਿੱਕਤਾਂ ਆਉਂਦੀਆਂ ਨੇ ਜਦੋਂ ਆਪਾਂ ਘਰੋਂ ਪਹਿਲਾਂ ਸਟਾਰਟਿੰਗ ਕਰਦੇ ਆਂਗੇ, ਹੈ ਨਾ? ਪਰ ਉਹੀ ਲੋਕ ਬਾਅਦ ਦੇ ਵਿੱਚ ਹੌਸਲਾ ਅਫਜ਼ਾਈ ਦਿੰਦੇ ਨੇ ਜਾਂ ਕਹਿੰਦੇ ਨੇ ਕਿ ਵਾਕਈ ਯਾਰ ਤੁਸੀਂ ਰੈਗੂਲਰ ਜਾਂਦੇ ਰਹੋ, ਹੈ ਨਾ, ਜੇ ਤੁਸੀਂ ਵਾਕਿੰਗ ਕੀਤੀ ਤਾਂ ਉਹਦੇ ਨਾਲ ਤੁਹਾਡਾ weight ਘਟਿਆ, ਹੈ ਨਾ। ਸੋ ਅੱਜ ਲਈ ਸਿਰਫ ਇੰਨਾ ਹੀ ਸੀਗਾ। ਅਗਲੀ ਵੀਡੀਓ ਦੇ ਵਿੱਚ ਆਪਾਂ ਕੁਛ ਨਵੀਆਂ ਗੱਲਾਂ ਬਾਤਾਂ ਨਾਲ ਇੱਕ ਨਵੀਂ ਜਗ੍ਹਾ ਤੇ ਤੁਹਾਡੇ ਨਾਲ ਫਿਰ ਤੋਂ ਸਾਂਝ ਪਾਵਾਂਗੇ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।